ਜਿਵੇਂ ਤੁਸੀਂ ਜਾਣਦੇ ਹੋ ਮਾਨਯੋਗ ਮੁੱਖ ਮੰਤਰੀ ਜੀ ਦੀ ਤੇ ਮਾਨਯੋਗ ਮਾਲ ਮੰਤਰੀ ਜੀ ਦੀਆਂ ਹਦਾਇਤਾਂ ਨੇ ਕਿ ਤਹਿਸੀਲਾਂ ਦੇ ਵਿੱਚ ਸਬ ਰਜਿਸਟਰ ਦਫ਼ਤਰਾਂ ਦੇ ਵਿੱਚ ਰਜਿਸਟਰੀਆਂ ਦਾ ਕੰਮ ਬਿਲਕੁਲ ਸਾਫ਼ ਸੁਥਰੇ ਪਾਰਦਰਸ਼ੀ ਢੰਗ ਨਾਲ ਕਰਪਸ਼ਨ ਫ੍ਰੀ ਢੰਗ ਨਾਲ ਹੋਣਾ ਚਾਹੀਦਾ ਹੈ ਉਸ ਲੜੀ ਵਿੱਚ ਅਸੀਂ ਸਾਰੇ ਸਬ ਰਜਿਸਟਰ ਆਫਿਸਸ ਦੇ ਵਿੱਚ ਸੀਸੀਟੀਵੀ ਕੈਮਰੇ ਲਗਾਏ ਹਨ ਤਹਿਸੀਲਦਾਰਾਂ ਨੂੰ ਹਦਾਇਤਾਂ ਕੀਤੀਆਂ ਹਨ ਕਿ ਉਹ ਸਵਰੇ 9 ਵਜੇ ਆਪਣੇ ਦਫ਼ਤਰਾਂ ਦੇ ਵਿੱਚ ਹਾਜ਼ਰ ਹੋ। ਕਈ ਇਸ ਤਰ੍ਹਾਂ ਦੇ ਕਦਮ ਚੱਕੇ ਹਨ। ਅਜਮੇਰਾ ਇੱਥੇ ਆਉਣ ਦਾ ਪਰਪਸ ਇਹ ਸੀ ਕਿ ਦੇਖਾਂ ਕਿ ਤਹਿਸੀਲ ਦੇ ਵਿੱਚ ਕਿਵੇਂ ਕੰਮ ਚੱਲ ਰਿਹਾ ਹੈ। ਇਸ ਦੇ ਨਾਲ ਹੀ ਜਿਹੜੇ ਲੋਕ ਰਜਿਸਟਰੀਆਂ ਕਰਾਉਣ ਆਏ ਸਨ, ਉਹਨਾਂ ਦੇ ਨਾਲ ਇੰਟਰੈਕਟ ਕਰਕੇ ਪਤਾ ਕਰੀਏ ਕਿ ਕਿਸੇ ਨੇ ਉਹਨਾਂ ਤੋਂ ਵਧ ਪੈਸੇ ਤਾਂ ਨਹੀਂ ਚਾਰਜ ਕੀਤੇ ਤਾਂ ਕਿ ਜੇ ਕਿਸੇ ਨੇ ਉਹਨਾਂ ਤੋਂ ਕੋਈ ਵਧ ਪੈਸੇ ਚਾਰਜ ਕੀਤੇ ਨੇ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਸਕੇ। ਇੱਥੇ ਵਕੀਲ ਸਾਹਿਬਾਨ ਨੇ ਕਈ بڑے ਉਸਾਰੂ ਸੁਝਾਅ ਦਿੱਤੇ ਨੇ ਮੈਨੂੰ ਤੇ ਡੀਸੀ ਸਾਹਿਬ ਨੂੰ ਪਬਲਿਕ ਤੋਂ ਵੀ ਕੁਝ ਗੱਲਾਂ ਨਵੀਆਂ ਪਤਾ ਚਲੀਆਂ ਨੇ ਤਾਂ ਅਸੀਂ ਉਹਨਾਂ ਦੇ ਮੁਤਾਬਕ ਜਿਹੜੀ ਇਹ ਤਹਿਸੀਲਾਂ ਦੇ ਵਿੱਚ ਸੁਧਾਰ ਦੀ ਮੁਹਿੰਮ ਹੈ ਉਸ ਨੂੰ ਹੋਰ ਜ਼ਿਆਦਾ ਸੁਚੇਜੇ ਢੰਗ ਨਾਲ ਚਲਾਵਾਂਗੇ ਜਿਵੇਂ ਤੁਸੀਂ ਜਾਣਦੇ ਹੋ ਮਾਨਯੋਗ ਮੁੱਖ ਮੰਤਰੀ ਜੀ ਦੀ ਤੇ ਮਾਨਯੋਗ ਮਾਲ ਮੰਤਰੀ ਜੀ ਦੀਆਂ ਹਦਾਇਤਾਂ ਨੇ ਕਿ ਤਹਿਸੀਲਾਂ ਦੇ ਵਿੱਚ ਸਬ ਰਜਿਸਟਰ ਦਫਤਰਾਂ ਦੇ ਵਿੱਚ ਰਜਿਸਟਰੀਆਂ ਦਾ ਕੰਮ ਬਿਲਕੁਲ ਸਾਫ਼ ਸੁਥਰੇ ਪਾਰਦਰਸ਼ੀ ਢੰਗ ਨਾਲ ਕਰਪਸ਼ਨ ਫਰੀ ਢੰਗ ਨਾਲ ਹੋਣਾ ਚਾਹੀਦਾ ਹੈ ਉਸ ਲੜੀ ਵਿੱਚ ਅਸੀਂ ਸਾਰੇ ਸਬ ਰਜਿਸਟਰ ਆਫਿਸਸ ਦੇ ਵਿੱਚ ਸੀਸੀਟੀਵੀ ਕੈਮਰੇ ਲਗਾਏ ਹਨ ਤਹਿਸੀਲਦਾਰਾਂ ਨੂੰ ਹਦਾਇਤਾਂ ਕੀਤੀਆਂ ਹਨ ਕਿ ਉਹ ਸਵੇਰੇ 9 ਵਜੇ ਆਪਣੇ ਦਫਤਰਾਂ ਦੇ ਵਿੱਚ ਹਾਜ਼ਰ ਹੋਣ ਕਈ ਇਸ ਤਰ੍ਹਾਂ ਦੇ ਕਦਮ ਚੁੱਕੇ ਹਨ ਅਜਮੇਰਾ ਇੱਥੇ ਆਉਣ ਦਾ ਪਰਪਸ ਇਹ ਸੀ ਕਿ ਦੇਖਾਂ ਕਿ ਤਹਿਸੀਲ ਦੇ ਵਿੱਚ ਕਿਵੇਂ ਕੰਮ ਚੱਲ ਰਿਹਾ ਹੈ ਇਸ ਦੇ ਨਾਲ ਹੀ ਜਿਹੜੇ ਲੋਕ ਰਜਿਸਟਰੀਆਂ ਕਰਾਣ ਆਏ ਸਨ ਉਹਨਾਂ ਦੇ ਨਾਲ ਇੰਟਰੈਕਟ ਕਰਕੇ ਪਤਾ ਕਰੀਏ ਕਿ ਕਿਸੇ ਨੇ ਉਹਨਾਂ ਤੋਂ ਵੱਧ ਪੈਸੇ ਤਾਂ ਨਹੀਂ ਚਾਰਜ ਕੀਤੇ ਤਾਂ ਕਿ ਜੇ ਕਿਸੇ ਨੇ ਉਹਨਾਂ ਤੋਂ ਕੋਈ ਵੱਧ ਪੈਸੇ ਚਾਰਜ ਕੀਤੇ ਨੇ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਸਕੇ ਇੱਥੇ ਵਕੀਲ ਸਾਹਿਬਾਨ ਨੇ ਕਈ بڑے ਉਸਾਰੂ ਸੁਝਾਅ ਦਿੱਤੇ ਨੇ ਮੈਨੂੰ ਤੇ ਡੀਸੀ ਸਾਹਿਬ ਨੂੰ ਪਬਲਿਕ ਤੋਂ ਵੀ ਕੁਝ ਗੱਲਾਂ ਨਵੀਆਂ ਪਤਾ ਚਲੀਆਂ ਨੇ ਤਾਂ ਅਸੀਂ ਉਹਨਾਂ ਦੇ ਮੁਤਾਬਕ ਜਿਹੜੀ ਇਹ ਤਹਿਸੀਲਾਂ ਦੇ ਵਿੱਚ ਸੁਧਾਰ ਦੀ ਮੁਹਿੰਮ ਹੈ ਉਸ ਨੂੰ ਹੋਰ ਜ਼ਿਆਦਾ ਸੁਚੇਜੇ ਢੰਗ ਨਾਲ ਚਲਾਵਾਂਗੇ ਜਿਵੇਂ ਤੁਸੀਂ ਜਾਣਦੇ ਹੋ ਮਾਨਯੋਗ ਮੁੱਖ ਮੰਤਰੀ ਜੀ ਦੀ ਤੇ ਮਾਨਯੋਗ ਮਾਲ ਮੰਤਰੀ ਜੀ ਦੀਆਂ ਹਦਾਇਤਾਂ ਨੇ ਕਿ ਤਹਿਸੀਲਾਂ ਦੇ ਵਿੱਚ ਸਬ ਰਜਿਸਟਰ ਦਫ਼ਤਰਾਂ ਦੇ ਵਿੱਚ ਰਜਿਸਟਰੀਆਂ ਦਾ ਕੰਮ ਬਿਲਕੁਲ ਸਾਫ਼ ਸੁਥਰੇ ਪਾਰਦਰਸ਼ੀ ਢੰਗ ਨਾਲ ਕਰਪਸ਼ਨ ਫ੍ਰੀ ਢੰਗ ਨਾਲ ਹੋਣਾ ਚਾਹੀਦਾ ਹੈ ਉਸ ਲੜੀ ਵਿੱਚ ਅਸੀਂ ਸਾਰੇ ਸਬ ਰਜਿਸਟਰ ਆਫਿਸਸ ਦੇ ਵਿੱਚ ਸੀਸੀਟੀਵੀ ਕੈਮਰੇ ਲਗਾਏ ਹਨ तहसीलदारान नु ਹਦਾਇਤਾਂ ਕੀਤੀਆਂ ਹਨ ਕਿ ਉਸ ਵੇਰੇ 9 ਵਜੇ ਆਪਣੇ ਦਫ਼ਤਰਾਂ ਦੇ ਵਿੱਚ ਹਾਜ਼ਰ ਹੋਣ ਕਈ ਇਸ ਤਰ੍ਹਾਂ ਦੇ ਕਦਮ ਚੱਕੇ ਹਨ ਅਜਮੇਰਾ ਇੱਥੇ ਆਉਣ ਦਾ ਪਰਪਸ ਇਹ ਸੀ ਕਿ ਦੇਖਾਂ ਕਿ ਤਹਿਸੀਲ ਦੇ ਵਿੱਚ ਕਿਵੇਂ ਕੰਮ ਚੱਲ ਰਿਹਾ ਹੈ ਇਸ ਦੇ ਨਾਲ ਹੀ ਜਿਹੜੇ ਲੋਕ ਰਜਿਸਟਰੀਆਂ ਕਰਾਣ ਆਏ ਸਨ ਉਹਨਾਂ ਦੇ ਨਾਲ ਇੰਟਰੈਕਟ ਕਰਕੇ ਪਤਾ ਕਰੀਏ ਕਿ ਕਿਸੇ ਨੇ ਉਹਨਾਂ ਤੋਂ ਵਧ ਪੈਸੇ ਤਾਂ ਨਹੀਂ ਚਾਰਜ ਕੀਤੇ ਤਾਂ ਕਿ ਜੇ ਕਿਸੇ ਨੇ ਉਹਨਾਂ ਤੋਂ ਕੋਈ ਵਧ ਪੈਸੇ ਚਾਰਜ ਕੀਤੇ ਨੇ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਸਕੇ ਇੱਥੇ ਵਕੀਲ ਸਾਹਿਬਾਨ ਨੇ ਕਈ بڑے ਉਸਾਰੂ ਸੁਝਾਅ ਦਿੱਤੇ ਨੇ ਮੈਨੂੰ ਤੇ ਡੀਸੀ ਸਾਹਿਬ ਨੂੰ ਪਬਲਿਕ ਤੋਂ ਵੀ ਕੁਝ ਗੱਲਾਂ ਨਵੀਆਂ ਪਤਾ ਚਲੀਆਂ ਨੇ ਤਾਂ ਅਸੀਂ ਉਹਨਾਂ ਦੇ ਮੁਤਾਬਕ ਜਿਹੜੀ ਇਹ ਤਹਿਸੀਲਾਂ ਦੇ ਵਿੱਚ ਸੁਧਾਰ ਦੀ ਮੁਹਿੰਮ ਹੈ ਉਸ ਨੂੰ ਹੋਰ ਜ਼ਿਆਦਾ ਸੁਚੇਜੇ ਢੰਗ ਨਾਲ ਚਲਾਵਾਂਗੇ ਜਿਵੇਂ ਤੁਸੀਂ ਜਾਣਦੇ ਹੋ ਮਾਨਯੋਗ ਮੁੱਖ ਮੰਤਰੀ ਜੀ ਦੀ ਤੇ ਮਾਨਯੋਗ ਮਾਲ ਮੰਤਰੀ ਜੀ ਦੀਆਂ ਹਦਾਇਤਾਂ ਨੇ ਕਿ ਤਹਿਸੀਲਾਂ ਦੇ ਵਿੱਚ ਸਬ ਰਜਿਸਟਰ ਦਫਤਰਾਂ ਦੇ ਵਿੱਚ ਰਜਿਸਟਰੀਆਂ ਦਾ ਕੰਮ ਬਿਲਕੁਲ ਸਾਫ਼ ਸੁਥਰੇ ਪਾਰਦਰਸ਼ੀ ਢੰਗ ਨਾਲ ਕ腐ਸ਼ਨ ਫ੍ਰੀ ਢੰਗ ਨਾਲ ਹੋਣਾ ਚਾਹੀਦਾ ਹੈ ਉਸ ਲੜੀ ਵਿੱਚ ਅਸੀਂ ਸਾਰੇ ਸਬ ਰਜਿਸਟਰ ਆਫਿਸਸ ਦੇ ਵਿੱਚ ਸੀਸੀਟੀਵੀ ਕੈਮਰੇ ਲਗਾਏ ਹਨ ਤਹਿਸੀਲਦਾਰਾਂ ਨੂੰ ਹਦਾਇਤਾਂ ਕੀਤੀਆਂ ਹਨ ਕਿ ਉਹ ਸਵੇਰੇ 9 ਵਜੇ ਆਪਣੇ ਦਫਤਰਾਂ ਦੇ ਵਿੱਚ ਹਾਜ਼ਰ ਹੋਣ ਕਈ ਇਸ ਤਰ੍ਹਾਂ ਦੇ ਕਦਮ ਚੁੱਕੇ ਹਨ ਅਜਮੇਰਾ ਇੱਥੇ ਆਉਣ ਦਾ ਪਰਪਸ ਇਹ ਸੀ ਕਿ ਦੇਖਾਂ ਕਿ ਤਹਿਸੀਲ ਦੇ ਵਿੱਚ ਕਿਵੇਂ ਕੰਮ ਚੱਲ ਰਿਹਾ ਹੈ ਇਸਦੇ ਨਾਲ ਹੀ ਜਿਹੜੇ ਲੋਕ ਰਜਿਸਟਰੀਆਂ ਕਰਾਣ ਆਏ ਸਨ ਉਹਨਾਂ ਦੇ ਨਾਲ ਇੰਟਰੈਕਟ ਕਰਕੇ ਪਤਾ ਕਰੀਏ ਕਿ ਕਿਸੇ ਨੇ ਉਹਨਾਂ ਤੋਂ ਵੱਧ ਪੈਸੇ ਤਾਂ ਨਹੀਂ ਚਾਰਜ ਕੀਤੇ ਤਾਂ ਕਿ ਜੇ ਕਿਸੇ ਨੇ ਉਹਨਾਂ ਤੋਂ ਕੋਈ ਵੱਧ ਪੈਸੇ ਚਾਰਜ ਕੀਤੇ ਨੇ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਸਕੇ ਇੱਥੇ ਵਕੀਲ ਸਾਹਿਬਾਨ ਨੇ ਕਈ بڑے ਉਸਾਰੂ ਸੁਝਾਅ ਦਿੱਤੇ ਨੇ ਮੈਨੂੰ ਤੇ ਡੀਸੀ ਸਾਹਿਬ ਨੂੰ ਪਬਲਿਕ ਤੋਂ ਵੀ ਕੁਝ ਗੱਲਾਂ ਨਵੀਆਂ ਪਤਾ ਚੱਲੀਆਂ ਨੇ ਤਾਂ ਅਸੀਂ ਉਹਨਾਂ ਦੇ ਮੁਤਾਬਕ ਜਿਹੜੀ ਇਹ ਤਹਿਸੀਲਾਂ ਦੇ ਵਿੱਚ ਸੁਧਾਰ ਦੀ ਮੁਹਿੰਮ ਹੈ ਉਸ ਨੂੰ ਹੋਰ ਜ਼ਿਆਦਾ ਸੁਛੇ ਜੇ ਟੰਗ ਨਾਲ ਚਿਰਾਵਾ